ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਸਾਨੂੰ ਜਿਤਾ ਸਕਦੇ ਆ ਤੇ ਹਰਾ ਵੀ ਸਕਦੇ ਆ। ਹੁਣ ਅਸੀਂ ਇਹਨਾਂ ਨੂੰ ਸੱਤਾ ਚੋਂ ਹਰਾਵਾਂਗੇ, ਬਿਲਕੁਲ ਭਾਂਡਾ ਸਾਫ਼ ਕਰਕੇ ਪੂਰੀ ਤਰ੍ਹਾਂ ਮਾਂਜ ਕੇ ਭੇਜਾਂਗੇ। ਅਸੀਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਧਰਨਾ ਸੀ ਸੰਗਰੂਰ ਸੀ, ਉਸ ਟਾਈਮ ਵੀ ਪੰਜ ਪੁਲਿਸ ਵਾਲਿਆਂ ਨੇ ਮੈਨੂੰ ਕੱਲੀ ਸ਼ੇਰਨੀ ਨੂੰ ਢਾਇਆ ਹੋਇਆ ਸੀ, ਪਰ ਮੈਂ ਆਪਦੀ ਪਿੱਠ ਨਹੀਂ ਲੱਗਣ ਦਿੱਤੀ ਸੀ। ਤੇ ਅੱਜ ਵੀ ਤੁਸੀਂ ਦੇਖਿਆ ਹੋਣਾ, ਪੁਲਿਸ ਵਾਲਿਆਂ ਨੇ ਮੈਨੂੰ ਸ਼ੇਰਨੀ ਨੂੰ ਢਾਇਆ, ਪਰ ਪੁਲਿਸ ਵਾਲੇ ਭਜਾਏ, ਮੈਂ ਨਹੀਂ ਭੱਜੀ।
ਤੁਸੀਂ ਕਿਹੜੀ ਗੱਲੋਂ ਸਰਕਾਰ ਦੇ ਖਿਲਾਫ ਮੋਰਚਾ ਲਾ ਕੇ ਬੈਠ ਗਏ? ਸਰਕਾਰ ਤਾਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੀ ਹੈ।
ਜਿਹੜੀ ਵੀ ਸਰਕਾਰ ਆਉਂਦੀ ਹੈ, ਉਹ ਸਾਡੀ ਦੁਸ਼ਮਣੀ ਹੁੰਦੀ ਹੈ। ਅਸੀਂ ਅੱਜ ਤੱਕ ਨਾ ਕਿਸੇ ਸਰਕਾਰ ਦੇ ਬਣੇ ਆ ਤੇ ਨਾ ਹੀ ਕਦੇ ਬਣੀਏ। ਮੈਂ ਕਹਿੰਦੀ ਹਾਂ, ਹੁਣ ਵੀ ਮੈਂ ਤੁਹਾਡੇ ਚੈਨਲ ਦੇ ਥਰੂ ਚੈਲੰਜ ਕਰਦੀ ਹਾਂ ਮੁੱਖ ਮੰਤਰੀ ਨੂੰ, ਇੱਕ ਟੇਬਲ ਤੇ ਬੈਠ ਕੇ ਸਾਡੇ ਨਾਲ ਗੱਲ ਕਰ, ਅਸੀਂ ਤੈਨੂੰ ਦੱਸਾਂਗੇ ਤੂੰ ਕੀ ਕੀਤਾ ਤੇ ਤੂੰ ਦੱਸੀਂ ਕਿ ਤੂੰ ਕੀ ਕੀਤਾ।
ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਜਿੱਥੇ ਲਗਾਤਾਰ ਪ੍ਰਚਾਰ ਕਰਕੇ ਆਪਣੇ ਕੰਮ ਲੋਕਾਂ ਨੂੰ ਦੱਸ ਰਹੀ ਹੈ, ਤਾਂ ਦੂਜੇ ਪਾਸੇ ਕੰਮਾਂ ਦੀ ਪੋਲ ਖੋਲ੍ਹਣ ਦੇ ਲਈ ਲਗਾਤਾਰ ਯੂਨੀਅਨਾਂ ਦੇ ਵੱਲੋਂ ਵੱਖ-ਵੱਖ ਫਰੰਟ ਖੋਲ੍ਹੇ ਗਏ ਨੇ ਤੇ ਲੁਧਿਆਣਾ ਦੇ ਵਿੱਚ ਇਸ ਵੇਲੇ ਸਰਕਾਰ ਦੇ ਖਿਲਾਫ ਵੱਡਾ ਮਾਹੌਲ ਜਿਹੜਾ ਬਣਾਇਆ ਜਾ ਰਿਹਾ ਹੈ। ਤਾਂ ਇੱਥੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਕਿਹੜੀ ਗੱਲੋਂ ਸਰਕਾਰ ਦੇ ਖਿਲਾਫ ਮੋਰਚਾ ਲਾ ਕੇ ਬੈਠ ਗਏ? ਸਰਕਾਰ ਤਾਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੀ ਹੈ।
ਸਰ, ਪਹਿਲਾਂ ਇਹਨਾਂ ਨੇ ਮਤਲਬ ਕਿ ਜਦੋਂ ਸੱਤਾ 'ਚ ਆਉਣਾ ਸੀਗਾ, ਉਸ ਤੋਂ ਪਹਿਲਾਂ ਇਹ ਸਾਡੀਆਂ ਹੀ ਰੈਲੀ ਧਰਨਿਆਂ ਦੇ ਵਿੱਚ ਸਾਡੇ ਕੋਲ ਨਾਲ ਵਾਅਦੇ ਕੀਤੇ ਸੀ ਕਿ ਤੁਸੀਂ ਸਾਨੂੰ ਜਿਤਾਓ ਤੇ ਅਸੀਂ ਤੁਹਾਡੇ ਜਿਹੜੇ ਹੈਗੇ ਆ ਤੁਹਾਨੂੰ ਪੱਕੇ ਕਰਾਂਗੇ। ਪਰ ਜਦੋਂ ਹੀ ਇਹ ਸੱਤਾ ਦੇ ਵਿੱਚ ਆ ਗਏ, ਇਹਨਾਂ ਨੇ ਆਪਦੇ ਜਿਹੜੇ ਕੀਤੇ ਹੋਏ ਵਾਅਦੇ ਸੀ ਉਹਨਾਂ ਨੂੰ ਜਿੰਦਰਾ ਲਾਤਾ।
ਹੁਣ ਜੀ ਲਹਿ ਗਿਆ ਸਰਕਾਰ ਤੋਂ?
ਹਾਂਜੀ, ਬਿਲਕੁਲ। ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਸਾਨੂੰ ਜਿਤਾ ਸਕਦੇ ਆ ਤੇ ਹਰਾ ਵੀ ਸਕਦੇ ਆ। ਹੁਣ ਅਸੀਂ ਇਹਨਾਂ ਨੂੰ ਸੱਤਾ ਚੋਂ ਹਰਾਵਾਂਗੇ, ਬਿਲਕੁਲ ਭਾਂਡਾ ਸਾਫ਼ ਕਰਕੇ ਪੂਰੀ ਤਰ੍ਹਾਂ ਮਾਂਜ ਕੇ ਭੇਜਾਂਗੇ।
ਉਹ ਤੇ ਕਹਿੰਦੇ ਆ ਕਿ ਵਿਰੋਧੀ ਪਾਰਟੀਆਂ ਦੇ ਹੱਥਾਂ ਤੇ ਚੜ੍ਹ ਗਏ, ਸਰਕਾਰ ਨੂੰ ਲਿਆਉਣ ਵਾਲੇ ਤੁਸੀਂ ਸੀ ਤੇ ਅੱਜ ਫਿਰ ਤੁਸੀਂ ਵਿਰੋਧ ਕਰ ਰਹੇ ਹੋ, ਕਿਸੇ ਦੀ ਪਾਰਟੀ ਦੀ ਸਪੋਰਟ ਹੈ ਤੁਹਾਨੂੰ?
ਸਰ, ਇੱਕ ਗੱਲ ਦੱਸਦੀ ਹਾਂ, ਮੈਂ ਪਿਛਲੇ 17 ਸਾਲਾਂ ਤੋਂ ਹਾਂ, ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਸਾਡੀ ਦੁਸ਼ਮਣੀ ਹੁੰਦੀ ਹੈ। ਅਸੀਂ ਅੱਜ ਤੱਕ ਨਾ ਕਿਸੇ ਸਰਕਾਰ ਦੇ ਬਣੇ ਆ ਤੇ ਨਾ ਹੀ ਕਦੇ ਬਣੀਏ। ਅਸੀਂ ਆਪਦੇ ਹੱਕਾਂ ਦੇ ਬਣੇ ਹੋਏ ਆ, ਆਪਦੇ ਬੱਚਿਆਂ ਦੇ ਭਵਿੱਖ ਦੇ ਬਣੇ ਹੋਏ ਆ। ਜਿਹੜਾ ਪੰਜਾਬ ਦੇ ਵਿੱਚ 10,000 ਮੁਲਾਜ਼ਮ ਸਾਡਾ NRHM ਦੇ ਆ, ਅਸੀਂ ਉਹਨਾਂ ਦੇ ਆ। ਸਾਨੂੰ ਕਿਸੇ ਮੰਤਰੀ ਨਾਲ ਨਹੀਂ, ਕਿਉਂਕਿ ਅਸੀਂ ਉਸੇ ਜਗ੍ਹਾ ਤੇ ਰਹਿਣਾ। ਮੰਤਰੀਆਂ ਦਾ ਕੀ, 5 ਸਾਲਾਂ ਬਾਅਦ ਬਦਲ ਜਾਂਦੇ।
ਬਦਲਾਅ ਤੋਂ ਖੁਸ਼ ਨਹੀਂ?
ਨਾ ਜੀ, ਬਿਲਕੁਲ ਵੀ ਨਹੀਂ।
ਕਿਉਂ ਨਹੀਂ?
Punjab ਦੇ ਵਿੱਚ ਚਿੱਟਾ ਸਭ ਤੋਂ ਸਿਰੇ ਤੇ ਆ। ਆਹ ਹਰ ਜਥੇਬੰਦੀ ਦੇਖੋ, ਐਸੇ ਪੁਲ ਦੇ ਥੱਲੇ ਪੰਜ ਧਰਨੇ ਲੱਗੇ ਪਏ ਆ।
ਯੁੱਧ ਨਸ਼ੇ ਵਿਰੁੱਧ, ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਉਦਯੋਗ ਕ੍ਰਾਂਤੀ, ਉਹਨਾਂ ਨੇ ਤਾਂ ਬੜਾ ਕੁਝ ਲਿਆਂਦਾ।
ਸਰ, ਸਾਰਾ ਕੁਝ ਇੱਥੇ ਹੀ ਹੈ। ਆ ਸਿੱਖਿਆ ਕ੍ਰਾਂਤੀ ਇੱਧਰ ਬੈਠੀ ਹੈ, ਸਿਹਤ ਕ੍ਰਾਂਤੀ ਇੱਧਰ ਬੈਠੀ ਹੈ। ਜਿਹੜਾ ਇਹ ਕਹਿ ਰਹੇ ਆ ਵੀ ਨਸ਼ਾ ਵਿਰੁੱਧ ਹੈਗਾ ਯੁੱਧ, ਉਹ ਤੁਸੀਂ ਕਿਤੇ ਸਾਡੇ ਨਾਲ ਉਸ ਟਾਈਮ ਹੁੰਦੇ ਜਦੋਂ ਇਹ ਇਹਨਾਂ ਦੇ MLA ਪਿੰਡਾਂ ਦੇ ਵਿੱਚ ਜਾ ਰਹੇ ਸੀਗੇ, ਉਦੋਂ ਸਾਡੇ ਸਾਹਮਣੇ ਹੁੰਦੇ ਨਾ, ਇਹਨਾਂ ਦੀਆਂ ਦੇਖੋ ਕਿੰਨੀਆਂ ਬੇਇੱਜ਼ਤੀਆਂ ਹੋ ਰਹੀਆਂ ਸੀ, ਮੂੰਹ ਤੇ ਮਾਰ ਰਹੀਆਂ ਸੀ ਔਰਤਾਂ, ਅਨਪੜ੍ਹ ਔਰਤਾਂ ਇਹਨਾਂ ਦਾ ਹਯਾ ਲਾਹ ਰਹੀਆਂ ਸੀਗੀਆਂ। ਇਹ ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ ਹੈਗੇ।
ਮੁੱਖ ਮੰਤਰੀ Bhagwantmann ਤਾਂ ਕਹਿੰਦੇ ਆ ਕਿ Punjab ਦੇ ਵਿੱਚ 3 ਸਾਲਾਂ 'ਚ ਇੰਨੇ ਕੰਮ ਹੋ ਗਏ, ਪਹਿਲਾਂ 70 ਸਾਲਾਂ 'ਚ ਨਹੀਂ ਹੋਏ।
ਇੱਕ ਮੀਟਿੰਗ ਤਾਂ ਸਾਡੇ ਨਾਲ ਕਰ ਨਹੀਂ ਸਕਿਆ।
ਇੱਕ ਵੀ ਮੀਟਿੰਗ ਸਾਡੇ ਨਾਲ ਕਰਦਾ? ਮੈਂ ਕਹਿੰਦੀ ਹਾਂ, ਹੁਣ ਵੀ ਮੈਂ ਤੁਹਾਡੇ ਚੈਨਲ ਦੇ ਥਰੂ ਚੈਲੰਜ ਕਰਦੀ ਹਾਂ ਮੁੱਖ ਮੰਤਰੀ ਨੂੰ, ਇੱਕ ਟੇਬਲ ਤੇ ਬੈਠ ਕੇ ਸਾਡੇ ਨਾਲ ਗੱਲ ਕਰ, ਅਸੀਂ ਤੈਨੂੰ ਦੱਸਾਂਗੇ ਤੂੰ ਕੀ ਕੀਤਾ ਤੇ ਤੂੰ ਦੱਸੀ ਕਿ ਤੂੰ ਕੀ ਕੀਤਾ।
ਉਹ ਕਹਿੰਦੇ ਧਰਨਿਆਂ ਨਾਲ ਤਾਂ ਹੱਲ ਹੀ ਨਹੀਂ ਹੋਣਾ, ਇਹ ਤਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਧਰਨੇ ਲਾਉਣ ਵਾਲੇ ਤਾਂ।
ਉਹਨਾਂ ਨੂੰ ਕਹੋ ਤੁਸੀਂ ਕਿਉਂ ਦਿੱਲੀ ਦੇ ਵਿੱਚ ਕਰ ਰਹੇ ਸੀਗੇ? ਉਹ ਵੀ ਤਾਂ ਦਿੱਲੀ ਦੇ ਵਿੱਚ ਕਰ ਰਹੇ ਸੀ। ਹੱਲ ਕਰਨਾ ਤਾਂ ਮੀਟਿੰਗ ਕਰੋ, ਸਾਡੇ ਨਾਲ ਬੈਠੋ, ਫਿਰ ਬੈਠ ਕਿਉਂ ਨਹੀਂ ਰਹੇ? ਡਰ ਕਿਉਂ ਰਹੇ ਆ ਸਾਡੇ ਤੋਂ?
ਤੁਸੀਂ ਮੁੱਖ ਮੰਤਰੀ ਦੀ ਕੋਠੀ ਨਹੀਂ ਜਾਂਦੇ?
ਅਸੀਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਧਰਨਾ ਸੀ ਸੰਗਰੂਰ ਸੀ, ਉਸ ਟਾਈਮ ਵੀ ਪੰਜ ਪੁਲਿਸ ਵਾਲਿਆਂ ਨੇ ਮੈਨੂੰ ਕੱਲੀ ਸ਼ੇਰਨੀ ਨੂੰ ਢਾਇਆ ਹੋਇਆ ਸੀ, ਪਰ ਮੈਂ ਆਪਦੀ ਪਿੱਠ ਨਹੀਂ ਲੱਗਣ ਦਿੱਤੀ ਸੀ। ਤੇ ਅੱਜ ਵੀ ਤੁਸੀਂ ਦੇਖਿਆ ਹੋਣਾ, ਪੁਲਿਸ ਵਾਲਿਆਂ ਨੇ ਮੈਨੂੰ ਸ਼ੇਰਨੀ ਨੂੰ ਢਾਇਆ, ਪਰ ਪੁਲਿਸ ਵਾਲੇ ਭਜਾਏ, ਮੈਂ ਨਹੀਂ ਭੱਜੀ।
ਉਹ ਤਾਂ ਕਹਿੰਦੇ ਸੀ ਅਸੀਂ ਚੁੰਨੀਆਂ ਨਹੀਂ ਰੋਲਣੀਆਂ, ਪਿੰਡ ਧਰਨੇ ਨਹੀਂ ਲੱਗਣੇ, ਸਾਰਾ ਕੁਝ ਲੋਕਾਂ ਦੇ ਕਹੇ ਅਨੁਸਾਰ ਹੋਊ, ਫਿਰ ਹੁਣ ਕੀ ਹੋ ਰਿਹਾ?
Bhagwantmann ਨੂੰ ਕਹੋ ਇੱਥੇ ਆ ਕੇ ਦੇਖ ਕਿੰਨੀਆਂ ਚੁੰਨੀਆਂ ਫਾਟੀਆਂ ਹੋਈਆਂ ਕੁੜੀਆਂ ਦੀਆਂ, ਕਿੰਨੀਆਂ ਦੀਆਂ ਕਮੀਜ਼ਾਂ ਫਟੀਆਂ ਹੋਈਆਂ, ਕਿਵੇਂ ਇੱਜ਼ਤ ਬੇਇੱਜ਼ਤ ਕੀਤੀ ਹੋਈ ਹੈ। ਕਿਸੇ ਗੱਲ ਦਾ ਉਹਦੇ ਕੋਲੇ ਜਵਾਬ ਨਹੀਂ ਹੈ। ਉਹ ਸਿਰਫ 12 ਵਜੇ ਤੋਂ ਬਾਅਦ ਦਾਰੂ ਨਾਲ ਡੱਕ ਕੇ ਇੱਕ ਐਲਾਨ ਕਰ ਦਿੰਦਾ ਤੇ ਸਵੇਰੇ 6 ਵਜੇ ਉਹ ਭੁੱਲ ਜਾਂਦਾ।
ਦਿੱਲੀ ਦੀ ਸਾਰੀ ਲੀਡਰਸ਼ਿਪ punjab ਦੇ ਵਿੱਚ ਆ ਕੇ ਪ੍ਰਚਾਰ ਕਰ ਰਹੀ ਹੈ ਕਿ ਅਸੀਂ ਸੰਜੀਵ ਅਰੋੜਾ ਨੂੰ ਡਿਪਟੀ ਸੀਐਮ ਬਣਾ ਦਾਂਗੇ, ਲੋਕਾਂ ਨੂੰ ਕਹਿ ਰਿਹਾ ਕਿ ਸਾਡਾ ਐਮਐਲਏ ਜਿਤਾਓ ਇੱਥੇ।
ਅਸੀਂ ਬਿਲਕੁਲ ਨਹੀਂ ਜਿੱਤਣ ਦੇਵਾਂਗੇ। ਬਾਕੀ ਗੱਲ ਇਹ ਹੈ ਵੀ ਜਿਹੜਾ ਮੁੱਖ ਮੰਤਰੀ ਹੈ Bhagwantmann, ਉਹ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਉਹਨਾਂ ਦੀ ਕਠਪੁਤਲੀ ਬਣੀ ਹੋਈ ਹੈ। ਅਸੀਂ ਕਿਉਂ ਵੜਨ ਦੇਵਾਂਗੇ ਉਹਨਾਂ ਨੂੰ?
ਕੀ ਮੁੱਖ ਮੰਤਰੀ ਆਪ ਨਹੀਂ ਕੰਮ ਕਰ ਰਹੇ?
ਬਿਲਕੁਲ ਵੀ ਨਹੀਂ। ਇਹ ਕਠਪੁਤਲੀ ਹੈ, ਕਠਪੁਤਲੀ ਵਾਂਗੂ ਚੱਲ ਰਿਹਾ ਹੈ। ਜਿਵੇਂ ਦਿੱਲੀ ਵਾਲੇ ਇਹਨੂੰ ਨਾਚ ਨਚਾ ਰਹੇ ਆ, ਇਹ ਨੱਚੀ ਜਾਂਦਾ, ਕਿਉਂਕਿ ਇਹ ਹੈ ਹੀ ਗਾਉਣ ਵਾਲਾ ਸੀ। ਸਾਡੇ ਤੋਂ ਹੀ ਗਲਤੀ ਹੋ ਗਈ, ਨਚਾਰ ਦੇ ਹੱਥ 'ਚ ਤਾਂ ਅਸੀਂ ਆਪਦੇ punjab ਦੀ ਵਾਂਗਡੋਰ ਫੜਾਤੀ।
ਉਹਨਾਂ ਦਾ ਮਿਸ਼ਨ ਤਾਂ ਰੰਗਲਾ punjab ਬਣਾਉਣ ਦਾ।
ਨਾ ਨਾ ਜੀ, ਇਹਨਾਂ ਨੇ ਤਾਂ ਰੰਗਲਾ ਦੇਖਿਆ ਨਹੀਂ ਤੁਸੀਂ? ਹਰ ਅਖਬਾਰ ਦੀ ਪਹਿਲੀ ਖਬਰ ਦੇ ਉੱਤੇ ਹੁੰਦਾ ਹੈ, ਅੱਜ ਆਪਣੀ ਸੜਕ ਦੇ ਕਿਨਾਰੇ ਦੀਆਂ ਝਾੜੀਆਂ ਦੇ ਵਿੱਚੋਂ ਇੱਕ ਨੌਜਵਾਨ ਮੁੰਡੇ ਦੀ ਲਾਸ਼ ਮਿਲੀ, ਕੱਲਾ ਕੱਲਾ ਸੀ ਤੇ ਉਸ ਮੁੰਡੇ ਦੀ ਬਾਂਹ ਦੇ ਵਿੱਚ ਚਿੱਟੇ ਦਾ ਟੀਕਾ ਲੱਗਿਆ ਰਹਿ ਗਿਆ। ਇਹਨੂੰ ਕਹਿੰਦੇ ਰੰਗਲਾ punjab.
ਹੁਣ ਫਿਰ ਕਿਹੜੀ ਸਰਕਾਰ ਨੂੰ ਲਿਆਉਂਗੇ?
ਜਿਹੜੇ ਸਾਡੇ ਹੱਕਾਂ ਲਈ ਖੜੂਗੀ। ਸਾਡਾ ਤਾਂ ਜੀ ਲਿਆ ਪਿਆ। ਸਾਡਾ ਤਾਂ ਇਹ ਹੈ, ਅਸੀਂ ਕਹਿੰਦੇ ਆ ਵੀ ਸਾਨੂੰ ਮੁੱਖ ਮੰਤਰੀ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦੀ ਹਾਂ, 2 ਦਿਨਾਂ ਲਈ ਮੈਨੂੰ ਮੁੱਖ ਮੰਤਰੀ ਦੀ ਸੀਟ ਤੇ ਬਿਠਾ ਦੇ, ਮੈਂ ਤੈਨੂੰ punjab ਬਦਲ ਕੇ ਦਿਖਾਉਂਗੀ।
Sukhbirbadal ਹੋਣ, ਚੰਨੀ ਹੋਣ, congress ਵਾਲੇ, ਅਕਾਲੀ, ਉਹ ਤਾਂ ਕਹਿੰਦੇ ਆ ਕਿ ਤੁਸੀਂ ਲਿਆਂਦੇ ਸੀ, ਹੁਣ ਤੁਸੀਂ ਪਛਤਾ ਰਹੇ ਹੋ।
ਸਭ ਇੱਕੋ ਇੱਟ ਦੇ ਚੱਟੇ ਵੱਟੇ ਆ। ਉਹ ਵੀ ਉਹਨਾਂ ਨਾਲ ਵੀ ਅਸੀਂ ਇਹੀ ਕੁਛ ਕਰਕੇ ਵੇਖਿਆ 17 ਸਾਲਾਂ ਤੋਂ। ਤੁਹਾਨੂੰ ਮੈਂ ਦੱਸਿਆ, ਅਸੀਂ ਇਹਨਾਂ ਤੋਂ ਡਰਦੇ ਨਹੀਂ। ਇਹ ਕੀ ਕਰਦੇ ਆ? ਇਹਨਾਂ ਕੋਲੇ ਇੱਕ ਹੀ ਸਬੂਤ ਹੈ। ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਜ਼ਰੂਰ ਕਹੂੰਗੀ Bhagwantmann ਨੂੰ ਵੀ ਡਰਿਆ ਨਾ ਕਰ, ਸਾਡੇ ਨਾਲ ਆ ਕੇ ਸਾਹਮਣੇ ਗੱਲ ਕਰਿਆ ਕਰ। ਅਸੀਂ ਡਰਨ ਵਾਲਿਆਂ ਚੋਂ ਨਹੀਂ, ਡਰਾਉਣ ਵਾਲਿਆਂ ਚੋਂ ਨਹੀਂ। ਆ ਜਿਹੜੀ ਪੁਲਿਸ ਤੁਹਾਡੀ ਖੜੀ ਹੁੰਦੀ ਹੈ ਨਾ, ਇਹਨਾਂ ਨੂੰ ਭਜਾਉਣ ਵਾਲਿਆਂ, ਤੁਸੀਂ ਦੇਖਿਆ ਹੋਣਾ ਵੀ ਇੱਕ ਸਿੰਪਲ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਡੇ ਵੀਰ ਨੂੰ ਭੈਣ ਦੀ ਗਾਲ ਕੱਢ ਕੇ ਗਿਆ ਸੀ ਤੇ ਕੱਲੀ ਸ਼ੇਰਨੀ ਨੇ ਜਾ ਕੇ ਉਹਨੂੰ ਢਾਹ ਲਿਆ ਸੀ।
ਹੁਣ ਸਰਕਾਰ ਦੇ ਨਾਲ ਤੁਸੀਂ ਅਖੀਰ ਤੇ ਆ ਕੇ ਸਹਿਮਤ ਹੋ ਜਾਓਗੇ? ਤੁਹਾਡੀਆਂ ਮੰਗਾਂ ਮੰਨ ਲੈਣਗੀਆਂ ਸਰਕਾਰ ਵਾਲੇ ਕਿ ਨਹੀਂ ਮੰਨਣਗੇ ਹੁਣ?
ਜੇ ਸਰਕਾਰ ਸਾਡੀ ਕੋਈ ਮੰਗ ਮੰਨੂਗੀ ਤਾਂ ਅਸੀਂ ਸਹਿਮਤ ਹੈ, ਨਹੀਂ ਤਾਂ ਇਸ ਤੋਂ ਬਾਅਦ ਅਸੀਂ ਪੱਕੇ ਤੌਰ ਤੇ ਸੜਕਾਂ ਤੇ ਆ ਜਾਵਾਂਗੇ। ਐਮਰਜੈਂਸੀ ਜਿਹੜੀਆਂ ਸੇਵਾਵਾਂ ਹੈਗੀਆਂ, ਸਿਹਤ ਸਹੂਲਤਾਂ, ਉਹ ਪਰਮਾਨੈਂਟਲੀ ਬੰਦ ਕੀਤੀਆਂ ਜਾਣਗੀਆਂ।
ਠੀਕ ਹੈ ਜੀ। ਤਾਂ ਇਹ ਲਗਾਤਾਰ ਪ੍ਰਦਰਸ਼ਨ ਹੋ ਰਹੇ ਨੇ ਲੁਧਿਆਣਾ ਦੇ ਵਿੱਚ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਸਾਡੀਆਂ ਗੱਲਾਂ ਜਦੋਂ ਤੱਕ ਨਹੀਂ ਮੰਨਦੀ, ਰੋਸ ਪ੍ਰਦਰਸ਼ਨ ਇਸੇ ਤਰ੍ਹਾਂ ਚੱਲਦੇ ਰਹਿਣਗੇ।